ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ chandni chowk ਦੇ ਵਿੱਚ ਸੀਸ ਕਟਾ ਕੇ ਸ਼ਹੀਦੀ ਦਿੱਤੀ, ਤਾਂ ਉਸ ਵੇਲੇ ਸਭ ਤੋਂ ਵੱਡਾ ਚੁਣੌਤੀ ਵਾਲਾ ਕੰਮ ਸੀ ਗੁਰੂ ਸਾਹਿਬ ਦਾ ਸੀਸ ਉਸ ਜਗ੍ਹਾ ਤੋਂ ਚੁੱਕਣਾ ਤੇ ਸਤਿਕਾਰ ਦੇ ਨਾਲ anandpur ਸਾਹਿਬ ਪਹੁੰਚਾਉਣਾ। ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਤਾਂ ਉਸ ਵੇਲੇ ਬਹੁਤ ਤੇਜ਼ ਹਨੇਰੀ ਵਗੀ। ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦਾ ਸੀਸ ਬੜੇ ਅਦਬ ਨਾਲ ਚੁੱਕਿਆ ਤੇ ਕੱਪੜੇ ਵਿੱਚ ਲਪੇਟਿਆ ਤੇ ਘੁੱਟ ਕੇ ਸੀਨੇ ਨਾਲ ਲਗਾ ਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦਾ ਪਾਵਨ ਸੀਸ ਸ੍ਰੀ anandpur ਸਾਹਿਬ ਲੈ ਕੇ ਚੱਲਿਆ ਹਾਂ, ਅੰਗ ਸੰਗ ਸਹਾਈ ਰਹਿਣਾ। ਕਿਹਾ ਇਹ ਜਾਂਦਾ ਹੈ ਕਿ ਜਦੋਂ ਭਾਈ ਜੈਤਾ ਜੀ ਨੇ ਸੀਸ ਚੁੱਕਣਾ ਸੀ ਤਾਂ ਗੁਰੂ ਸਾਹਿਬ ਦੇ ਸੀਸ ਦੀ ਜਗ੍ਹਾ ਤੇ ਭਾਈ ਜੈਤਾ ਜੀ ਨੇ ਆਪਣੇ ਪਿਤਾ ਦਾ ਸੀਸ ਜਿਹੜਾ ਉੱਥੇ ਰੱਖਿਆ ਸਿਪਾਹੀਆਂ ਨੂੰ ਭੁਲੇਖਾ ਪਾਉਣ ਦੇ ਲਈ, ਤੇ ਜਿੰਨੀ ਦੇਰ ਨੂੰ ਸਿਪਾਹੀਆਂ ਨੂੰ ਪਤਾ ਲੱਗਾ ਕਿ ਇਹ ਉਹ ਸੀਸ ਨਹੀਂ ਹੈ ਜਿਹੜਾ ਕੱਟਿਆ ਗਿਆ ਸੀ, ਓਨੀ ਦੇਰ ਨੂੰ ਭਾਈ ਜੈਤਾ ਜੀ ਕਾਫੀ ਪੈਂਡਾ ਤੈਅ ਕਰ ਚੁੱਕੇ ਸਨ। ਪਹਿਲੇ ਦਿਨ ਭਾਈ ਜੈਤਾ ਜੀ ਨੇ ਚਾਲੀ ਕਿਲੋਮੀਟਰ ਦਾ ਪੰਧ ਮੁਕਾ ਕੇ delhi ਅਤੇ ਯੂਪੀ ਬਾਰਡਰ ਤੇ ਬਾਗਪਟ ਨਾਮ ਦੇ ਸਥਾਨ ਦੇ ਉੱਤੇ ਪਹਿਲਾ ਪੜਾਅ ਕੀਤਾ। ਇਸ ਜਗ੍ਹਾ ਇੱਕ ਸੂਫੀ ਫਕੀਰ ਸ਼ੇਖ ਹਜ਼ਰਤ ਬਾਊਦੀਨ ਨੇ ਭਾਈ ਜੈਤਾ ਜੀ ਨੂੰ ਬੜੇ ਅਦਬ ਨਾਲ ਇੱਕ ਹਿੰਦੂ ਵੀਰ ਭਾਈ ਕ੍ਰਿਸ਼ਨਪਾਲ ਦੇ ਘਰ ਪਹੁੰਚਾਇਆ, ਜਿੱਥੇ ਭਾਈ ਜੈਤਾ ਜੀ ਨੇ ਰਾਤ ਕੱਟੀ ਸੀ। ਅਗਲੇ ਦਿਨ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਹਰਿਆਣਾ ਦੇ ਕਰਨਾਲ ਕੋਲ ਤਰਾਵੜੀ ਨਾਮ ਦੇ ਨਗਰ ਵਿੱਚ ਪਹੁੰਚੇ ਸਨ। ਰਾਤ ਪੈ ਚੁੱਕੀ ਸੀ ਤੇ ਭਾਈ ਜੈਤਾ ਜੀ ਰੁਕਣ ਲਈ ਥਾਂ ਲੱਭ ਰਹੇ ਸਨ। ਇੰਨੇ ਨੂੰ ਇੱਕ ਛੱਪੜ ਦੇ ਕੋਲ ਧੋਬੀ ਸੀ, ਜਿਸ ਨੇ ਆਵਾਜ਼ ਦਿੱਤੀ ਕਿ ਭਾਈ ਕੌਣ ਹੈ, ਜੇ ਕੋਈ ਹੈ ਤਾਂ ਬਾਹਰ ਆ ਜਾਓ। ਭਾਈ ਜੈਤਾ ਜੀ ਧੋਬੀ ਦੇ ਨਾਲ ਮਿਲੇ, ਧੋਬੀ ਨੂੰ ਮਿਲੇ ਤੇ ਉਸ ਦੇ ਨਾਲ ਹੀ ਉਸ ਦੇ ਘਰ ਗਏ। ਉਸ ਧੋਬੀ ਦਾ ਨਾਮ ਸੀ ਦੇਵਾ ਰਾਮ। ਉਸ ਦੀ ਪਤਨੀ ਨੇ ਦੀਵਾ ਜਗਾਇਆ, ਵੇਖਿਆ ਕਿ ਭਾਈ ਜੈਤਾ ਜੀ ਹਨ, ਤਾਂ ਇੰਨੇ ਨੂੰ ਦੇਵਾ ਰਾਮ ਨੇ ਇੱਕ ਚਾਦਰ ਕੱਢੀ ਤੇ ਭਾਈ ਜੈਤਾ ਜੀ ਨੂੰ ਦੇ ਦਿੱਤੀ ਤੇ ਕਿਹਾ ਕਿ ਜੇਕਰ ਤੁਸੀਂ anandpur ਸਾਹਿਬ ਸਬਸਕ੍ਰਾਈਬ ਕਰੋ Gursift T V.